ਜਦ ਵੀ ਮਿਲਦਾ,
ਕੱਲ ਫੇਰ ਲਿਖੀ ਇੱਕ।
ਆਪਣਾ ਬਣ ਕੇ
ਇੱਥੇ ਨਹੀਂ ਬੋਲਣ ਵਾਲਾ ਹੁੰਦਾ ਕੰਮ, ਹੌਲੀ ਹੌਲੀ ਕਰਾਂਗੇ ਇੱਥੇ ਬੋਲਣ ਵਾਲਾ।
ਜਦ ਵੀ ਮਿਲਦਾ, ਆਪਣਾ ਬਣ ਕੇ ਮਿਲਦਾ ਸੀ।
ਨਾ ਕਰਿਓ, ਫਾਇਦਾ ਨਹੀਂ।
ਮੁਹੱਬਤਾਂ ਵੰਡਦਾ ਸਭ ਨੂੰ
ਉਹਨਾਂ ਦਾ ਹੱਥ ਬਹੁਤ ਕੰਬਦੇ ਆ ਨਾ।
ਹਿਲਾਈ ਜਾਂਦੇ ਤੁਸੀਂ।
ਤੇ ਉਹਦੇ ਜਾਣ ਤੇ ਦਿਲ ਦੀ ਧੜਕਣ ਰੁਕ ਜਾਂਦੀ।
ਹੈਗਾ ਮੇਰੇ ਕੋਲ।
ਇੱਥੇ ਰੱਖ।
ਹੂੰ।
ਉਹਦੇ ਜਾਣ ਤੇ ਦਿਲ ਦੀ ਧੜਕਣ ਰੁਕ ਜਾਂਦੀ, ਉਹਨੂੰ ਤੱਕ ਕੇ ਦਿਲ ਸੀਨੇ ਵਿੱਚ ਹਿਲਦਾ ਸੀ। ਚੇਤੇ ਰੱਖੀਂ ਵਾਅਦੇ, ਸੱਜਣਾ ਮੁੱਕਰੀਂ ਨਾ।
ਚਾਰ।
ਚੇਤੇ ਰੱਖੀਂ ਵਾਅਦੇ, ਸੱਜਣਾ ਮੁੱਕਰੀਂ ਨਾ। ਰੱਖੀਂ ਨੇਕ ਇਰਾਦੇ, ਸੱਜਣਾ ਮੁੱਕਰੀਂ ਨਾ।
ਹਾਂ, ਹੁਣ
ਸੌਹਾਂ ਖਾ ਕੇ ਅਕਸਰ ਲੋਕੀ ਭੁੱਲ ਜਾਂਦੇ। ਸੌਹਾਂ ਖਾ ਕੇ ਅਕਸਰ ਲੋਕੀ ਭੁੱਲ ਜਾਂਦੇ, ਆਖੇ ਬੋਲ ਪੁਗਾ ਦੇ, ਸੱਜਣਾ ਮੁੱਕਰੀਂ ਨਾ। ਤੇ ਅੱਜ ਨਹੀਂ ਤਾਂ ਕੱਲ੍ਹ ਨੂੰ ਪੱਕਾ ਆਉਣਾ ਹੈ। ਅੱਜ ਨਹੀਂ ਤਾਂ ਕੱਲ੍ਹ ਨੂੰ ਪੱਕਾ ਆਉਣਾ ਹੈ, ਝੂਠ ਨੂੰ ਸੱਚ ਬਣਾ ਦੇ, ਸੱਜਣਾ ਮੁੱਕਰੀਂ ਨਾ।
क्या बात है, क्या बात है!
ਤੇ ਦਿਲ ਦਿੱਤਾ ਜੇ ਸੁਣ ਕੇ ਮੇਰੇ ਸ਼ੇਰਾਂ ਨੂੰ,
ਆਹੋ।
ਦਿਲ ਦਿੱਤਾ ਜੇ ਸੁਣ ਕੇ ਮੇਰੇ ਸ਼ੇਰਾਂ ਨੂੰ, ਵੇਖ ਕੇ ਲੀੜੇ ਸਾਦੇ, ਸੱਜਣਾ ਮੁੱਕਰੀਂ ਨਾ। ਤੇ ਸੱਚ ਅੰਦਰ ਕਹਿਣਾ ਰੱਬ ਦਾ ਵਾਸਾ ਏ। ਸੱਚ ਅੰਦਰ ਕਹਿਣਾ ਰੱਬ ਦਾ ਵਾਸਾ ਏ, ਤੂੰ ਹੀ ਰੱਬ ਵਿਖਾ ਦੇ, ਸੱਜਣਾ ਮੁੱਕਰੀਂ ਨਾ।
क्या बात है, क्या बात है!
ਤੇ ਰਮੇਸ ਜਾਨੂੰ ਇਤਬਾਰ ਬਣਾਈ ਰੱਖੀਂ ਤੂੰ। ਰਮੇਸ ਜਾਨੂੰ ਇਤਬਾਰ ਬਣਾਈ ਰੱਖੀਂ ਤੂੰ, ਮੰਨਿਆ ਘਾਟੇ ਖਾਧੇ, ਸੱਜਣਾ ਮੁੱਕਰੀਂ ਨਾ।